ਕਿਆ ਨਾਮ ਹੈ ਤੁਹਾਡਾ?
ਹੂੰ।
ਕਿਆ ਨਾਮ ਹੈ ਤੁਹਾਡਾ?
ਮੇਰਾ ਅਮਿਤ ਡਡਵਾਲ।
ਭਾਜੀ, ਇਹ ਕਿੱਥੋਂ ਚੱਲੇ ਸੀ ਅੱਜ ਤੁਸੀਂ? ਵਿਦੇਸ਼ ਤੁਸੀਂ ਜਾਣਾ ਸੀਗਾ?
ਹਾਂਜੀ।
ਕਿੱਥੋਂ ਚੱਲੇ ਸੀ?
ਮੈਂ ਆਪਣੇ ਪਿੰਡ ਤੋਂ ਚੱਲਾ ਸੀ।
ਕਿਹੜਾ ਪਿੰਡ ਭਾਜੀ?
ਚਲੇਟ।
ਤਾਂ ਅੰਮ੍ਰਿਤਸਰ ਏਅਰਪੋਰਟ ਤੇ ਜਾ ਰਹੇ ਸੀ?
ਹਾਂਜੀ।
ਕਿ ਹਾਦਸੇ ਦਾ ਕੋਈ ਯਾਦ ਆ ਵੀ ਕਿੱਦਾਂ ਹੋਇਆ?
ਕੋਈ ਕੁਛ ਯਾਦ ਨਹੀਂ ਹੈ।
ਕਿੰਨੇ ਵਜੇ ਚੱਲੇ ਘਰੋਂ?
ਮਤਲਬ ਅਸੀਂ ਚੱਲੇ ਘਰ ਤੋਂ 4:30 5 ਵਜੇ ਦੇ ਕਰੀਬ ਚੱਲੇ, ਇੰਨਾ ਪਤਾ ਥਾ।
ਜਿਹੜੇ ਤੁਹਾਡੇ ਨਾਲ ਚਾਰ ਜਣੇ ਸੀਗੇ, ਉਹ ਮਿੱਤਰ ਸੀਗੇ?
ਹਾਂਜੀ। ਨਹੀਂ ਜੀ, ਮੇਰੇ ਘਰ ਮੇਰੇ ਸਕਾ ਭਈਆ ਥਾ ਇਹਦੇ 'ਚ ਇੱਕ।
ਅੱਛਾ।
ਹਾਂਜੀ, ਨਾਲ ਮੇਰੇ ਨਾਲ ਜਿਹੜੇ ਜੋ ਬਾਕੀ ਤਿੰਨ ਥੇ, ਉਹਨਾਂ 'ਚ ਸਕੇ ਮੇਰੇ ਤਾਏ ਚਾਚੇ 'ਚ ਆਉਂਦੇ ਥੇ ਉਹ ਵੀ।
ਤੇ ਮਤਲਬ ਸਾਰੇ ਕਹਿ ਲਓ ਇੱਕ ਹੀ ਪਰਿਵਾਰ ਦੇ ਰਿਸ਼ਤੇਦਾਰ ਸੀ, ਇੱਕ ਜੀਜਾ ਜੀ ਸੀ, ਹਨਾ?
ਹਾਂਜੀ, ਇੱਕ ਪਰਿਵਾਰ ਦੇ ਸੀ। ਹਾਂਜੀ ਹਾਂਜੀ।
ਹਾਂ। ਮਤਲਬ ਕੁਛ ਯਾਦ ਨਹੀਂ ਹੈ ਵੀ ਕਿੱਦਾਂ ਬੱਸ ਦਾ?
ਨਹੀਂ ਜੀ। ਨਾ ਜੀ ਨਾ, ਧੁੰਦ ਬੜੀ ਥੀ, ਬਸ ਇੰਨਾ ਪਤਾ।
ਧੁੰਦ ਜ਼ਿਆਦਾ।
ਮੈਨੂੰ ਤਾਂ ਵੈਸੇ ਵੀ ਥੋੜ੍ਹੀ ਨੀਂਦ ਪੈ ਗਈ ਥੀ ਕਿਉਂਕਿ ਸੱਤ ਸੁੱਤੇ ਵੀ ਨਹੀਂ ਥਾ।
ਅੱਛਾ ਜੀ, ਤੁਸੀਂ ਅੱਗੇ ਬੈਠੇ?
ਤੁਸੀਂ ਪਿੱਛੇ ਬੈਠੇ ਸੀਗੇ?
ਮੈਂ ਅੱਗੇ ਬੈਠਿਆ ਸੀ।
ਬਾਕੀ ਪਿੱਛੇ ਬੈਠੇ।
ਹਾਂਜੀ।
ਗੱਡੀ ਕੌਣ ਚਲਾ ਰਿਹਾ ਸੀ?
ਇਹ ਸੁੱਖਾ ਚਾਚਾ ਚਲਾਤੇ ਸੀ।
ਸੁਖਵਿੰਦਰ।
ਹਾਂਜੀ।
ਮਤਲਬ ਸਾਰੇ ਕਹਿ ਸਕਦੇ ਇੱਕ ਹੀ ਪਰਿਵਾਰ ਦੇ ਸੀਗੇ।
ਹਾਂਜੀ।
Thank you.
ਹਾਂਜੀ ਭਾਈ, ਇਹ ਕੀ ਮਾਮਲਾ ਹੋਇਆ?
ਸਰ, ਸਵੇਰੇ ਮੈਂ ਚੌਂਕੀ ਹਾਜ਼ਰ ਸੀ ਤੇ ਪਬਲਿਕ ਦਾ ਫੋਨ ਆਇਆ ਵੀ ਬੱਸ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਪੰਜ ਬੰਦੇ ਸਵਾਰ ਸੀ। ਕਾਰ ਵਿੱਚ ਚਾਰ ਦੀ ਮੌਕੇ 'ਤੇ ਡੈਥ ਹੋ ਗਈ, ਇੱਕ ਜ਼ਖਮੀ ਹੈ ਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਬਾਈ?
ਇਹ ਸੜਕਾ ਭੁੰਗਾ ਚੌਂਕੀ।
ਤੇ ਸੜਕਾਂ ਤੋਂ।
ਇਹ ਬੱਸ ਤੇ ਕਾਰ ਤੋਂ ਕਿੱਧਰ ਕਿੱਧਰ ਜਾ ਰਹੀ ਬੱਸ, ਕਿੱਧਰ ਨੂੰ ਜਾ ਰਹੀ?
ਅੱਜ ਬੱਸ ਆ ਰਹੀ ਚੰਡੀ ਹੁਸ਼ਿਆਰਪੁਰ ਨੂੰ ਤੇ ਇਹ ਆ ਰਹੇ ਸੀ ਉਧਰੋਂ ਢੋਲਬਾਹ ਜਨੌੜੀ ਤੋਂ।
ਸ਼ੁਰੂਆਤੀ ਜਾਂਚ ਗਲਤੀ ਕਿਹਦੀ ਲੱਗਦੀ ਭਾਜੀ?
ਸਰ, ਇਹ ਨਹੀਂ ਕਹਿ ਸਕਦੇ, ਤਫਤੀਸ਼ ਕਰਾਂਗੇ ਫਿਰ ਲੱਗੂ ਪਤਾ।
ਚਾਰ ਗੱਡੀ 'ਚ ਪੰਜ ਜਣੇ ਸੀ, ਚਾਰ ਦੀ ਡੈਥ ਹੋ ਗਈ।
ਹਾਂਜੀ, ਪੰਜ ਜਣੇ, ਚਾਰ ਚਾਰ ਦੀ ਡੈਥ ਹੋ ਗਈ ਮੌਕੇ ਤੇ।
ਕੁਝ ਪਤਾ ਲੱਗਾ ਕਿੱਥੋਂ ਦੇ ਆ ਇਹ?
ਹਾਂਜੀ, ਪਤਾ ਲੱਗਾ ਚਲੇਟ ਜੀ,
ਕਿੱਥੇ ਜਾ ਰਹੇ, ਕਿੱਥੇ ਰਹੇ ਸੀ?
ਤਹਿਸੀਲ ਘਨੌਰੀ। ਇਹ ਜਾ ਰਹੇ ਸੀ ਅੰਮ੍ਰਿਤਸਰ ਏਅਰਪੋਰਟ ਤੇ ਬੰਦੇ ਚੜਾਉਣ, ਜਿਹੜਾ ਬਚ ਗਿਆ ਉਹਨੂੰ ਚੜਾਉਣ ਜਾ ਰਹੇ।
ਠੀਕ ਹੈ।